ਨਾਲ ਇੱਕ ਚਮਤਕਾਰ ਹੋਇਆ ਜੋ ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਨਹੀਂ ਲੱਗਦਾ ਸੀਗਾ, ਕਿਉਂਕਿ 3-3 ਫੁੱਟ ਪਾਣੀ ਸੀਗਾ, 4-4 ਫੁੱਟ ਵੀ ਸੀ, ਕਿਤੇ ਕਿਤੇ 5-5 ਫੁੱਟ ਵੀ ਸੀ। ਸਾਨੂੰ ਪ੍ਰਮਾਤਮਾ ਨੇ ਇੱਕ ਚਮਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰਵੇਸ਼ ਨੂੰ ਭੇਜਿਆ। ਉਹ ਦੇਖੋ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਸਾਡੇ ਅੱਗੇ ਜਾ ਰਿਹਾ ਉਹ ਦਰਵੇਸ਼ ਚਿੱਟੇ ਰੰਗ ਦਾ। ਉਹਨੇ ਸਾਨੂੰ 10 ਤੋਂ 12 ਕਿਲੋਮੀਟਰ ਰਸਤਾ ਦਿਖਾਇਆ। ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ, ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ, ਤਿੰਨ ਪਿੰਡ, ਇਹ ਤੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਾਸ਼ਨ ਵੰਡਿਆ। ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ, ਇਹ ਉੱਥੇ ਖੜ੍ਹ ਜਾਂਦਾ ਸੀ ਜਾ ਕੇ, ਸਾਥੋਂ 200-300 ਮੀਟਰ ਅੱਗੇ ਜਾ ਕੇ ਖੜ੍ਹਦਾ ਸੀਗਾ ਇਹ। ਤੇ ਜਦੋਂ ਅਸੀਂ ਵੰਡ, ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ, ਇਹ ਫਿਰ ਸਾਨੂੰ ਅੱਗੇ ਅੱਗੇ ਚੱਲ ਚੱਲ ਕੇ ਰਸਤਾ ਦਿਖਾਈ ਗਿਆ। ਤੁਸੀਂ ਦੇਖੀ ਚੱਲੋ, ਇੱਧਰ ਦੇਖੋ ਮੋੜ ਮੁੜਿਆ, ਇਹਨੇ ਸਾਨੂੰ ਸਾਰਾ ਕੱਲਾ ਕੱਲਾ ਰਸਤਾ ਇਹਨੇ ਦਿਖਾਇਆ। ਤਿੰਨ ਤੋਂ ਚਾਰ ਪਿੰਡ ਇਹਨੇ ਦਿਖਾਏ। ਉਹ ਦੇਖੋ ਹੁਣ ਖੜ੍ਹ ਗਿਆ, ਖੜ੍ਹ ਗਿਆ। ਜਦੋਂ ਉਹਨੂੰ ਪਤਾ ਵੀ ਅਸੀਂ ਮੋੜ ਮੁੜਾਂਗੇ, ਫੇਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਂਹ ਨਾ ਸਿੱਧੇ ਨਾ ਗਲਤ ਨਾ ਟੱਪ ਜਾਣ।